ਹਾਂ ਵੀ ਦੋਸਤੋ, ਕੀ ਹਾਲ ਚਾਲ ਆ? ਸਾਡੇ ਲੋਕਾਂ 'ਚ ਇਨਸਾਨੀਅਤ ਬਿਲਕੁਲ ਮਰ ਚੁੱਕੀ ਆ। ਕੁਝ ਦਿਨ ਪਹਿਲਾਂ ਨਾ ਇੱਕ ਈਰਾਨ ਦੇ ਵਿੱਚ ਚੋਰੀ ਹੋਈ ਸੀ। ਤੁਸੀਂ ਸਾਰਿਆਂ ਨੇ ਵੀਡੀਓ ਦੇਖੀ ਸੁਨਿਆਰੇ ਦੀ ਦੁਕਾਨ ਤੇ, ਤੇ ਉੱਥੇ ਕੈਮਰਾ ਲੱਗਾ ਸੀ। ਕੈਮਰੇ ਦੇ ਵਿੱਚ ਚੋਰਾਂ ਦੀ ਫੋਟੋ ਆ ਗਈ ਸੀ। ਫੋਟੋ ਤੋਂ ਬਾਅਦ ਜਦੋਂ ਵੀਡੀਓ ਵਾਇਰਲ ਹੋਈ ਤੇ ਉਹ ਵੀਡੀਓ ਜਦੋਂ ਪ੍ਰਸ਼ਾਸਨ ਦੇ ਕੋਲ ਪਹੁੰਚੀ, ਉੱਥੋਂ ਦੇ ਕੋਲੇ, ਤੇ ਉਹਨਾਂ ਨੇ ਉਹ ਤਿੰਨੇ ਬੰਦੇ ਟਰੇਸ ਕਰਕੇ ਲੱਭ ਕੇ ਤੇ ਉਹਨਾਂ ਨੂੰ ਸ਼ਰੇਆਮ ਬਾਜ਼ਾਰ ਦੇ ਵਿੱਚ ਕਰੇਨ ਨਾਲ ਲਟਕਾ ਕੇ ਫਾਂਸੀ ਦੇ ਦਿੱਤੀ ਸੀ। ਤੇ ਇੱਕ ਸਾਡਾ ਦੇਸ਼ ਆ, ਸਾਡੇ ਦੇਸ਼ ਨੂੰ ਇੱਥੇ ਸਾਡੇ ਦੇਸ਼ ਦੇ ਵਿੱਚ ਬੰਦੇ ਨੂੰ ਸੱਚ ਸਾਬਤ ਕਰਨ ਵਾਸਤੇ, ਆਪਦੇ ਆਪ ਨੂੰ ਲੋਕਾਂ ਦੇ ਸਾਹਮਣੇ ਸੱਚਾ ਪੇਸ਼ ਕਰਨ ਵਾਸਤੇ, ਦਿਖਾਉਣ ਵਾਸਤੇ ਕਿ ਮੈਂ ਜਮਾਂ ਸੱਚਾ ਆਂ, ਤੇ ਮਰਨਾ ਪੈਂਦਾ ਏ। ਦੋ ਡਰਾਈਵਰ ਭਰਾ ਮਰੇ ਆ, ਉਹਨਾਂ ਨੂੰ ਆਪਦਾ ਸੱਚ ਸਾਬਤ ਕਰਨ ਵਾਸਤੇ ਆਪਦੀ ਜਾਨ ਦੀ ਬਲੀ ਦੇਣੀ ਪਈ। ਆਪਣੀ ਜਾਨ ਦੇ ਕੇ ਸੱਚ ਸਾਬਤ ਕੀਤਾ ਕਿ ਅਸੀਂ ਇਹ ਚੋਰੀ ਨਹੀਂ ਸੀ ਕੀਤੀ, ਸਾਡੇ ਪੈਸੇ ਨਿਕਲੇ ਸੀ। ਪਰ ਉਹਨਾਂ ਨੇ ਇਹ ਤਾਂ ਸੱਚ ਕਰਤਾ ਮਰ ਕੇ ਕਿ ਅਸੀਂ ਚੋਰੀ ਨਹੀਂ ਕੀਤੀ, ਪਰ ਹੁਣ ਉਹਨਾਂ ਦੀ ਲਾਸ਼ ਨੂੰ ਸੜਕ ਦੇ ਉੱਪਰ ਰੱਖ ਕੇ ਕੋਲੇ ਧਰਨਾ ਲੱਗਿਆ। ਕਾਹਦੇ ਵਾਸਤੇ? ਕਿ ਇਨਸਾਫ ਮਿਲੇ, ਇਨਸਾਫ ਮਿਲਣਾ ਚਾਹੀਦਾ। ਤੁਸੀਂ ਦੇਖੋ, ਸਾਡਾ ਦੇਸ਼ ਆਪਾਂ ਕਹਿੰਦੇ ਆ ਬਹੁਤ ਉੱਚੇ ਚਲਿਆ ਗਿਆ, ਚੰਦ ਤੇ ਪਹੁੰਚ ਗਏ, ਪਰ ਪਹਿਲਾਂ ਤਾਂ ਆਪਦੀ ਸੱਚਾਈ ਪੇਸ਼ ਕਰਨ ਵਾਸਤੇ ਮਰਨਾ ਪੈਂਦਾ, ਉਦੋਂ ਬਾਅਦ ਉਹਨਾਂ ਦੇ ਘਰਦਿਆਂ ਨੂੰ ਇਨਸਾਫ ਲੈਣ ਵਾਸਤੇ ਉਹਨਾਂ ਦੀਆਂ ਲਾਸ਼ਾਂ ਨੂੰ ਸੜਕਾਂ ਤੇ ਰੱਖ ਕੇ ਧਰਨੇ ਲਾਉਣੇ ਪੈਂਦੇ ਆ। ਤੇ ਆਸ ਉਮੀਦ ਫੇਰ ਵੀ ਕੋਈ ਨਹੀਂ ਕਿ ਇੱਥੇ ਤੁਹਾਨੂੰ ਇਨਸਾਫ ਮਿਲੂਗਾ ਕਿ ਨਹੀਂ ਮਿਲੂਗਾ। ਇਹ ਤਾਂ ਉਹ ਗੱਲ ਹੋ ਗਈ ਕਿ ਦੀਪ ਸਿੱਧੂ ਨੂੰ ਪਹਿਲਾਂ ਗੱਦਾਰ ਆਂਹਦੇ ਸੀ, ਜਦੋਂ ਵਿਚਾਰਾ ਮਰਿਆ ਤੇ ਉਦੋਂ ਬਾਅਦ ਉਹਨੂੰ ਕਹਿੰਦੇ ਕਿ ਉਹ ਬੰਦਾ ਸੱਚਾ ਬੋਲਦਾ ਸੀ। ਸਿੱਧੂ ਨੂੰ ਮਰਨਾ ਪਿਆ ਆਪਦੀ ਸੱਚ ਦੀ ਸਫਾਈ ਦੇਣ ਵਾਸਤੇ। ਇਹ ਸਾਡਾ ਦੌਰ ਚ ਪਤਾ ਨਹੀਂ ਕਿਹੜੇ ਦੇਸ਼ ਦੌਰ ਦੇ ਵਿੱਚ ਚੱਲ ਰਿਹਾ ਕਿ ਇੱਥੇ ਬੰਦੇ ਦੀਆਂ ਲਾਸ਼ਾਂ ਸੜਕਾਂ ਤੇ ਰੁਲੀ ਜਾਂਦੀਆਂ, ਬੰਦਾ ਜਿਉਂਦਾ ਵੀ ਰੁਲਦਾ, ਮਰਿਆ ਵੀ ਰੁਲਦਾ, ਤੇ ਡਰਾਈਵਰ ਦਾ ਜਿਹੜਾ ਪਰਿਵਾਰ ਆ ਪਿੱਛੋਂ ਜਿਹੜਾ ਰੁਲੂਗਾ ਉਹ ਵੱਖਰਾ। ਕਿੱਥੇ ਜਾਈਏ, ਕੀਹਤੋਂ ਇਨਸਾਫ ਮੰਗੀਏ? ਸਰਕਾਰਾਂ ਇਨਸਾਫ ਦੇਣ ਵਾਸਤੇ ਹੁੰਦੀਆਂ। ਪਰਜਾ ਰਾਜੇ ਦੇ ਕੋਲ ਜਾਂਦੀ ਆ ਕਿ ਸਾਨੂੰ ਇਨਸਾਫ ਦਿੱਤਾ ਜਾਵੇ। ਜੇ ਪਰਜਾ ਨੂੰ ਇਨਸਾਫ ਹੀ ਨਹੀਂ ਮਿਲੂ ਤੇ ਲੋਕ ਕਿਹਦੇ ਕੋਲੇ ਜਾਣਗੇ, ਕਿਹਦੇ ਅੱਗੇ ਹੱਥ ਅੱਡਣਗੇ?
ਇੱਥੇ ਜਿਹਦਾ ਜੀ ਕਰਦਾ ਉਹੀ ਕੁਛ ਮਾੜੇ ਬੰਦੇ ਦੇ ਨਾਲ ਵਾਪਰੀ ਜਾਂਦਾ। ਕਿਤੇ ਗੱਡੀ ਵਾਲੇ ਡਰਾਈਵਰ ਨੂੰ ਫੈਕਟਰੀ ਦੇ ਵਿੱਚ ਵਾੜ ਕੇ ਕੁੱਟਦੇ ਆ, ਕਿਤੇ ਚੋਰੀ ਦਾ ਇਲਜ਼ਾਮ ਲੱਗਦਾ। ਪਿੱਛੇ ਇੱਕ ਵੀਡੀਓ ਆਈ ਸੀ, ਇੱਕ ਡਰਾਈਵਰ ਭਰਾ ਨੂੰ ਫੈਕਟਰੀ ਦੇ ਵਿੱਚ ਵਾੜ ਕੇ ਤੇ ਉਹਦੇ ਹੀ ਇੱਕ ਨੌਕਰੀ ਕਰਨ ਵਾਲੇ ਪੇਸ਼ੇ ਦੇ ਬੰਦੇ ਸਿਕਿਉਰਿਟੀ ਗਾਰਡ ਵਾਲਿਆਂ ਨੇ ਬਹੁਤ ਜ਼ਿਆਦਾ ਕੁੱਟਿਆ ਸੀ, ਉਹਨੂੰ ਨਹੀਂ ਇਨਸਾਫ ਮਿਲਿਆ। ਤੇ ਇਹ ਵਿਚਾਰਿਆਂ ਦੀ ਸੜਕਾਂ ਤੇ ਲਾਸ਼ਾਂ ਰੱਖ ਕੇ ਇਨਸਾਫ ਮੰਗ ਰਹੇ। ਦੋਸਤੋ, ਡਰਾਈਵਰਾਂ ਨੂੰ ਬੇਨਤੀ ਆ, ਨਾ ਤਾਂ ਤੁਹਾਨੂੰ ਕਿਸੇ ਨੇ ਛੁੱਟੀ ਦੇਣੀ ਮਾਲਕ ਨੇ, ਮਾਲਕ ਨੇ ਛੁੱਟੀ ਤਾਂ ਮੰਨ ਲਓ ਕਿ ਨਹੀਂ ਦੇਣੀ ਤੁਹਾਨੂੰ ਉੱਥੇ ਪਹੁੰਚਣ ਦੀ, ਪਰ ਤੁਸੀਂ ਸਪੋਰਟ ਤਾਂ ਕਰ ਸਕਦੇ ਆ ਆਪਦੇ ਡਰਾਈਵਰਾਂ ਦੀ। ਜੇ ਭਲਕੇ ਕੋਈ ਇਹੋ ਜਿਹੀ ਪ੍ਰੋਬਲਮ ਤੁਹਾਡੇ ਨਾਲ ਆਉਂਦੀ ਆ, ਕੌਣ ਖੜੂਗਾ? ਇਸ ਕਰਕੇ ਸਾਰੇ ਵੀਰਾਂ ਨੂੰ, ਡਰਾਈਵਰਾਂ ਨੂੰ ਬੇਨਤੀ ਆ ਕਿ ਉਹਨਾਂ ਦਾ ਸਾਥ ਦਿਓ ਤੇ ਵੀਡੀਓ ਨੂੰ ਮੇਰੀ ਨੂੰ ਸ਼ੇਅਰ ਕਰੋ, ਚੈਨਲ ਨੂੰ ਫੋਲੋ ਕਰੋ ਹੀਰੇ ਬੰਦੇ ਨੂੰ। ਧੰਨਵਾਦ, ਮਿਲਦੇ ਹਾਂ ਆਪਾਂ ਤੁਹਾਨੂੰ ਅਗਲੀ ਵੀਡੀਓ 'ਚ। Thank you.